ਸਤਿ ਸ਼੍ਰੀ ਅਕਾਲ ਜੀ ਤੁਸੀਂ ਜੁੜਿਆ ਹੋ ਵੋਕਲ ਜਗਮੀਤ ਦੇ ਨਾਲ ਜਿਵੇਂ ਅਸੀਂ ਪਹਿਲਾਂ ਹੀ ਤੁਹਾਨੂੰ ਬਹੁਤ ਸਾਰੀਆਂ ਕਹਾਣੀਆਂ ਖਾਸ ਕਰਕੇ ਔਰਤਾਂ ਦੀਆਂ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਹੇ ਨੇ ਅੱਜ ਇੱਕ ਐਸੀ ਲੜਕੀ ਦੇ ਨਾਲ ਤੁਹਾਨੂੰ ਮਿਲਾਵਾਂਗੇ ਜਿਹੜੀ ਮੁੰਡਿਆਂ ਤੋਂ ਘੱਟ ਨਹੀਂ ਉਹ ਕੰਮ ਵੀ ਐਸਾ ਕਰ ਰਹੀ ਹੈ ਜਿਹਦੇ ਵਿੱਚ ਅਸੀਂ ਇਹਨਾਂ ਕਿਸ ਖੇਤਰ ਦੇ ਵਿੱਚ ਅਸੀਂ ਕੁੜੀਆਂ ਨੂੰ ਘੱਟ ਵੇਖਦੇ ਹਾਂ ਇੱਕ ਕੁੜੀ ਪੈਟਰੋਲ ਪੰਪ ਤੇ ਕੰਮ ਕਰਦੀ ਹੈ ਤੇ ਨਾਲ ਅੱਜ ਸਾਡੇ ਆਪਾਂ ਜਾਣਦੇ ਹਾਂ ਵੀ ਕਿਉਂ ਪੈਟਰੋਲ ਪੰਪ ਤੇ ਕੰਮ ਕਰਨਾ ਪਿਆ ਤੇ ਕਿਵੇਂ ਦੀਆਂ ਸਮੱਸਿਆਵਾਂ ਇਹ ਇਸ ਇੱਥੇ ਆਉਂਦੀਆਂ ਤੇ ਕਿਵੇਂ ਇਹਨਾਂ ਨੂੰ ਡੀਲ ਕਰਦੀ ਹੈ ਕੋਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਤੇ ਨਾਮ ਕੀ ਹੈ ਜੀ ਸਰ ਲਾਭਪ੍ਰੀਤ ਕੌਰ ਜੀ ਤੇ ਕਿਵੇਂ ਇਹ ਪੈਟਰੋਲ ਪੰਪ ਦੀ ਨੌਕਰੀ ਬਾਰੇ ਕਿਵੇਂ ਆਇਆ ਮਾਈਂਡ 'ਚ ਅ ਸਰ ਮੈਨੂੰ ਲੋਡ ਸੀ ਕੰਮ ਦੀ ਤਾਂ ਇਸ ਲਈ ਫਿਰ ਮੈਂ ਪੈਟਰੋਲ ਪੰਪ ਤੇ ਸੋਚਿਆ ਵੈਸੇ ਕੰਮ ਕੋਈ ਵੀ ਔਖਾ ਨਹੀਂ ਹੁੰਦਾ ਸਰ ਜੋ ਵੀ ਕੰਮ ਹੁੰਦਾ ਹੈ ਕਰਨ ਦੀ ਹਿੰਮਤ ਹੋਣੀ ਚਾਹੀਦੀ ਹੈ ਸਰ ਕਮ ਸਾਰੇ ਸੌਖੇ ਹੁੰਦੇ ਆ ਬਾਕੀ ਮੁੰਡੇ ਤੇ ਕੁੜੀਆਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਸਰ ਆਪਾਂ ਵੀ ਮੁੰਡਿਆਂ ਨਾਲੋਂ ਵੱਧ ਤਾਂ ਮੁੰਡਿਆਂ ਨਾਲੋਂ ਵੱਧ ਕੰਮ ਕਰੀਦਾਗਾ ਹਾਂਜੀ ਬਿਲਕੁਲ ਕੁੜੀਆਂ ਮੁੰਡਿਆਂ ਤੋਂ ਜ਼ਿਆਦਾ ਹੀ ਸਟਰੋਂਗ ਹੁੰਦੀਆਂ ਤੇ ਜ਼ਿਆਦਾ ਹੀ ਵਧੀਆ ਤਰੀਕੇ ਨਾਲ ਹਰ ਇੱਕ ਇਮੋਸ਼ਨਸ ਵੀ ਸਮਾ ਉਹ ਵਧੀਆ ਤਰੀਕੇ ਨਾਲ ਡੀਲ ਕਰਦੇ ਆ ਹਾਂਜੀ ਸਰ ਤੇ ਇੱਥੇ ਫਿਰ ਕਿਵੇਂ ਕਿੰਨੀ ਚਿਰ ਦੀ ਡਿਊਟੀ ਹੁੰਦੀ ਹੈ 8 ਘੰਟੇ ਹਾਂਜੀ ਸਰ 8 ਘੰਟੇ ਦੀ ਜੌਬ ਹੁੰਦੀ ਹੈ ਜੀ ਸਾਡੀ ਮਤਲਬ ਆਪਾਂ 8 ਘੰਟੇ ਪੂਰੇ 8 ਘੰਟੇ ਜੌਬ ਕਰਨੀ ਹੁੰਦੀ ਹੈ ਨਾ ਆਪਾਂ ਵਧ ਕਰਨੀ ਹੁੰਦੀ ਹੈ ਨਾ ਘਟ ਕਰਨੀ ਹੁੰਦੀ ਹੈ ਜੀ ਹੂੰ ਬਾਕੀ ਵਧੀਆ ਇੱਥੇ ਸਾਰਾ ਜਿਵੇਂ ਤੁਸੀਂ ਕਿਹਾ ਵੀ 8 ਘੰਟੇ ਜੌਬ ਕਰਦੇ ਹੋ ਤੁਸੀਂ ਤੇ ਪਰਿਵਾਰ ਚ ਫਿਰ ਹੋਰ ਕਿੰਨੇ ਜਣੇ ਆ ਸਰ ਪਰਿਵਾਰ ਦੇ ਵਿੱਚ ਮੈਂ ਮੈਰਿਡ ਹਾਂ ਜੀ ਮੇਰੇ ਹਸਬੰਡ ਆ ਮਮਾ ਪਾਪਾ ਤੇ ਇੱਕ ਮੇਰੀ ਗੁੜੀ ਆ ਜੀ ਹੂੰ ਛੋਟੀ ਜਿਹੀ ਕੁੜੀ ਆ ਤੇ ਮੇਰੀ ਉਹਨਾਂ ਨੇ ਵੀ ਮਮਾ ਸੰਦੇ ਆ ਤੇ ਫਿਰ ਉਹਨਾਂ ਦੇ ਕੋਲ ਹੀ ਰਹਿੰਦੇ ਆ ਜੀ ਉਹ ਹੂੰ ਹਾਂਜੀ ਇਹ ਮਤਲਬ ਘਰ ਦੀਆਂ ਜ਼ਰੂਰਤਾਂ ਦੇ ਲਈ ਆਪਣੇ ਹਸਬੰਦ ਦੀ ਹੈਲਪ ਕਰਾਉਣ ਲਈ ਤੁਸੀਂ ਸੋਚਿਆ ਵੀ ਤੁਸੀਂ ਵੀ ਕੰਮ ਕਰੋ ਹਾਂਜੀ ਹਾਂਜੀ ਹੂੰ ਤੇ ਫਿਰ ਬੱਚੇ ਨੂੰ ਛੱਡ ਕੇ ਆਉਣਾ ਫਿਰ ਔਖਾ ਲੱਗਦਾ ਸਰ ਬਸ ਹਸਬੰਦ ਦੇ ਨਾਲ ਕੰਮ ਕਰਵਾਉਣਾ ਹੈਨਾ ਕੁੜੀਆ ਦੇ ਲਈ ਲੱਗੀ ਹੈ ਜੀ ਇੱਥੇ ਹੈਨਾ ਵੀ ਉਹਦੇ ਉਹਦੇ ਫਿਊਚਰ ਬਾਰੇ ਵੀ ਹਾਂਜੀ ਵੀ ਉਹਦਾ ਫਿਊਚਰ ਵਧੀਆ ਬਣੇ ਹੂੰ ਹਾਂਜੀ ਤੁਹਾਨੂੰ ਕੀ ਬਣਾਉਣਾ ਚਾਹੁੰਨਾ ਚਾਹੁੰਦੇ ਆ ਕੁੜੀਆਂ ਨੂੰ ਅ ਸਰ ਕੁੜੀਆਂ ਨੂੰ ਮੈਂ ਡਾਕਟਰ ਬਣਾਉਣਾ ਚਾਹਨੀ ਐ ਜੀ ਨਾਬ ਇਛਾ ਸੀ ਕਿ ਡਾਕਟਰ ਬਣਾਂਗੀ ਹਾਂਜੀ ਚਲੋ ਤਾਂ ਹੈ ਨਾ ਵੀ ਕਈ ਵਾਰੀ ਹਾਲਾਤਾਂ ਕਰਕੇ ਰਹਿ ਜਾਂਦੀਆਂ ਤੇ ਆਪ ਕਿੰਨੀ ਪੜ੍ਹਾਈ ਕੀਤੀ ਹੋਈ ਐ ਅ ਸਰ ਮੇਰੀ ਪਲੱਸ 2 ਕੀਤੀ ਹੋਈ ਐ ਬੇਸਿਕ ਕੰਪਿਊਟਰ ਕੀਤਾ ਹੋਇਆ ਐ ਜੀ ਹਾਂਜੀ ਤੇ ਇਸ ਤੋਂ ਪਹਿਲਾਂ ਵੀ ਮੈਂ ਜੌਬ ਕੀਤੀ ਐ ਜੀ ਆਧਾਰ ਸੁਪਰਮਾਰਕਟ ਦੇ ਵਿੱਚ ਜੌਬ ਕੀਤੀ ਐ ਜੀ ਇੱਥੇ ਭਗਤੀ ਕੀਤੀ ਐ ਜੀ ਹਾਂਜੀ ਤੇ ਜਿਵੇਂ ਕਹਿੰਦੇ ਆ ਵੀ ਤੁਸੀਂ ਗੁੜੀਆਂ ਨੂੰ ਡਾਕਟਰ ਬਣਾਉਣਾ ਚਾਹੁੰਦੇ ਹੋ ਤੇ ਅੱਜ ਤੋਂ ਹੀ ਫਿਰ ਉਹਦੇ ਲਈ ਪ੍ਰਬੰਧ ਕਰਨਾ ਸ਼ੁਰੂ ਕਰਦੇ ਹਾਂ ਹਾਂਜੀ ਹਾਂਜੀ ਸਰ ਤੇ ਉਹਦੇ ਫਿਰ ਕੋਈ ਸੇਵਿੰਗ ਸੁਵਿੰਗ ਕਰਦੇ ਹਾਂ ਉਹਦੇ ਹਾਂਜੀ ਸਰ ਹਾਂਜੀ ਸਰ ਡਾਕਰ ਦੇ ਵਿੱਚ ਸਕੰਨੇਸ ਸਕੀਮ ਅਕਾਊਂਟ ਓਪਨ ਕਰਵਾਇਆ ਹੋਇਆ ਹੈ ਸਰ ਉਹਦੇ ਵਿੱਚ ਜਿੰਨੇ ਵੀ ਹੁੰਦੇ ਆ ਮਤਲਬ ਵੀ 200 300 ਜਿੰਨੇ ਵੀ ਹੁੰਦੇ ਆ ਉਹਨੇ ਕਰਵਾ ਦੇਣਾ ਮਤਲਬ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਕੋਸ਼ਿਸ਼ ਕਰ ਰਹੇ ਹਾਂ ਹਾਂ ਜੀ ਇਹੋ ਜਿਹਿਆਂ ਧੀਆ ਦਾ ਇਹੋ ਜਿਹਿਆਂ ਹੁਣ ਇਹਨੂੰ ਆਪਾਂ ਹੌਸਲਾ ਵਧਾਇਆ ਕਰੀਏ ਤੇ ਇਹਨਾਂ ਦੇ ਜਿੱਥੇ ਵੀ ਕੰਮ ਕਰਦੀਆਂ ਹੁਣ ਇਹਨਾਂ ਦੀ ਇੱਜ਼ਤ ਕਰਿਆ ਕਰੋ ਇਹਨਾਂ ਨੂੰ ਉਹ ਨਾ ਬੋਲਿਆ ਕਰੋ ਤੇ ਕਈ ਵਾਰੀ ਕੋਈ ਬਦਤਮੀਜ਼ੀ ਵਾਲੇ ਵੀ ਆ ਜਾਂਦੇ ਹੁਣੇ ਹਨਾ ਹਾਂ ਜੀ ਸਰ ਬਹੁਤ ਕਾਫੀ ਲੋਕ ਆਉਂਦੇ ਆ ਜੀ ਬਦਤਮੀਜ਼ੀ ਵਾਲੇ ਹਾਂ ਜੀ ਤੇ ਕੀ ਕੋਈ ਅਪਸ਼ਬਦ ਬੋਲਦੇ ਆ ਜਾਂ ਬਸ ਕਈ ਵਾਰ ਸਰ ਏਦਾਂ ਮਤਲਬ ਵੀ ਬੋਲ ਵੀ ਦਿੰਦੇ ਆ ਬਟ ਇੰਨੇ ਜ਼ਿਆਦਾ ਨਹੀਂ ਕਈ ਬੋਲ ਦਿੰਦੇ ਆ ਜਿੱਦਾਂ ਚਲੋ ਉਹਨਾਂ ਨਾਲ ਫਿਰ ਡੀਲ ਕਿਵੇਂ? ਬਸ ਸਰ ਉਹਨਾਂ ਨਾਲ ਜੀ। ਨਹੀਂ ਉਹਨਾਂ ਨੂੰ ਚੰਗਾ ਮੁੱਕਾ ਵਿਖਾਇਆ ਕਰੋ ਤੇ ਫਿਰ ਪਤਾ ਲੱਗੂਗਾ ਕੋਈ। ਹਾਂਜੀ ਸਰ। ਇਹ ਕੁੜੀ ਆ। ਕੁੜੀਆਂ ਨੂੰ ਜਿਹੜੀਆਂ ਮੈਂ ਕਹਿੰਨਾ ਵੀ ਜਿਹੜੇ ਤੁਸੀਂ ਮਿਸਬਿਹੇਵ ਕਰਦੇ ਹੋ ਉਹ ਕੁੜੀਆਂ ਨੂੰ ਕੰਮ ਕਰਦੀਆਂ ਨੂੰ ਦੇਖ ਕੇ ਉਹ ਉਹੀ ਕੁੜੀਆਂ ਤੁਹਾਡੇ ਘਰੇ ਆ ਤੇ ਉਹੀ ਕੁੜੀਆਂ ਇੱਥੇ ਆ। ਇਹਨਾਂ ਨੂੰ ਵੀ ਆਪਣੀਆਂ ਕੁੜੀਆਂ ਸਮਝ ਕੇ ਇਹਨਾਂ ਦੀ ਵੀ ਇੱਜ਼ਤ ਕਰਿਆ ਕਰੋ। ਤੇ ਕੁੜੀਆ ਫਿਰ ਗੁੱਸਾ ਆਉਂਦਾ ਪੂਰਾ। ਗੁੱਸਾ ਤਾਂ ਜੀ ਆਉਂਦਾ। ਹੈਂ? ਗੁੱਸਾ ਤਾਂ ਹੀ ਹੁੰਦਾ ਪੂਰਾ ਹੂੰ ਤੇ ਫਿਰ ਕੰਟਰੋਲ ਕਿਵੇਂ ਕਰੀਦਾ ਕੰਟਰੋਲ ਸਰ ਬਸ ਕਰ ਲਈਦਾ ਨੌਕਰੀ ਲਈ ਸੋਚ ਲਈਦਾ ਹਾਂਜੀ ਜੇ ਇੱਥੇ ਲੜਾਂਗੇ ਤਾਂ ਹਨਾ ਹਾਂਜੀ ਕੰਪਨੀ ਕੋਈ ਵੀ ਇਹ ਪਹਿਲਾਂ ਕੋਈ ਟ੍ਰੇਨਿੰਗ ਦਿੰਦੇ ਆ ਉਹ ਜੀ ਕਹਿੰਦੇ ਦੱਸਦੇ ਆ ਵੀ ਭਾਈ ਕਿਵੇਂ ਡੀਲ ਕਰਨਾ ਕਿਵੇਂ ਹਾਂਜੀ ਸਰ ਟ੍ਰੇਨਿੰਗ ਲੱਗਦੀ ਆ ਸਰ 15 ਦਿਨ ਦੀ ਟ੍ਰੇਨਿੰਗ ਲੱਗਦੀ ਆ ਹਾਂਜੀ ਉਹਦੇ ਵਿੱਚ ਸਾਰਾ ਦੱਸਿਆ ਜਾਂਦਾ ਕੰਮਵਾਰੀ ਵੀ ਸਾਰਾ ਦੱਸਿਆ ਜਾਂਦਾ ਹੈ ਜੀ ਹੂੰ ਤੇ ਲੋਕਾਂ ਬਾਰੇ ਵੀ ਦੱਸਿਆ ਜਾਂਦਾਗਾ ਕਿ ਕਿੱਦਾਂ ਕਿੱਦਾਂ ਦੇ ਲੋਕ ਹੁੰਦੇ ਆ ਤੇ ਕਿਵੇਂ ਪਰ ਉਹ ਇਹ ਹੀ ਦੱਸਦੇ ਆ ਵੀ ਤੁਸੀਂ ਪੇਸ਼ੈਂਟਸ ਨਾਲ ਹੀ ਇਹਨਾਂ ਨਾਲ ਗੱਲ ਕਰਨੀ ਹੈ। ਹਾਂਜੀ। ਆਪ ਨਾ ਹੋ ਕਰੋ ਇਗਨੋਰ ਕਰ ਦਿਓ। ਹਾਂਜੀ। ਤੇ ਐ ਤਾਂ ਨਹੀਂ ਹੁੰਦਾ ਵੀ ਕਦੇ ਇਗਨੋਰ ਕਰੇ ਤਾਂ ਵੀ ਅਗਲੇ ਨੂੰ ਬਾਲ ਬਲ ਮਿਲ ਜਾਂਦਾ ਹੋਵੇ ਵੀ ਇਹਨਾਂ ਤਾਂ ਕੁੜੀ ਤਾਂ ਚੁੱਪੀ ਕਰ ਗਈ। ਨਹੀਂ ਸਰ। ਹੈ? ਇੰਨਾ ਵੀ ਇਗਨੋਰ ਨਹੀਂ ਕਰੀਦਾ ਜੀ ਫਿਰ। ਹਾਂਜੀ। ਤੇ ਜੇਕਰ ਆਪਾਂ ਹੁਣ ਗੱਲ ਕਰੀਏ ਵੀ ਕੁੜੀਆਂ ਦੀ ਗੱਲ ਕਰੀਏ ਵੀ ਕੁੜੀਆਂ ਦੀ ਜ਼ਿੰਦਗੀ ਬੜੀ ਔਖੀ ਆ ਕੁੜੀਆਂ ਘਰੇ ਰਹਿਣ ਤਾਂ ਔਖਾ ਹੈ ਨਾ। ਕੰਮ ਕਰਨ ਤਾਂ ਔਖਾ ਹੈ। ਸਰ ਔਖਾ ਤਾਂ ਹੈ ਜੀ ਕਿਉਂਕਿ ਘਰੇ ਰਹਿਣੇ ਆ। ਘਰੇ ਵੀ ਕੰਮ ਕਰਨਾ ਪੈਣਾ ਜੇ ਕੰਮ ਕਰਾਂਗੇ ਤਾਂ ਖਾਵਾਂਗੇ ਜੀ ਘਰੇ ਵੀ ਜਿੱਦਾਂ ਹੁਣ ਆਪਾਂ ਰੋਟੀ ਖਾਣੀ ਹੈ ਤੇ ਆਪਾਂ ਆਟਾ ਗੁੰਨਾਗੇ ਰੋਟੀ ਲਾਵਾਂਗੇ ਫੇਰ ਹੀ ਰੋਟੀ ਖਾਵਾਂਗੇ ਜੀ ਐਦਾਂ ਤਾਂ ਹੈ ਨਹੀਂ ਵੀ ਰੋਟੀ ਬਣ ਕੇ ਆਪਣੇ ਮੂੰਹ ਚ ਆਪੇ ਪੈ ਜਾਊ ਜੇ ਆਪਾਂ ਕਰਾਂਗੇ ਕੁਝ ਤਾਂ ਹੀ ਹੈ ਜੀ ਹਾਂਜੀ ਬਾਕੀ ਸੁਰ ਸੇਮ ਹੀ ਹੁੰਦਾ ਜੀ ਘਰੇ ਕੰਮ ਕਰਨਾ ਬਾਹਰ ਕੰਮ ਕਰਨਾ ਸੇਮ ਹੀ ਹੁੰਦਾ ਜੀ ਇਹ ਤਾਂ ਮੈਂ ਮੰਨਦਾ ਮੈਂ ਤਾਂ ਅਕਸਰ ਹੀ ਕੁੜੀਆਂ ਨੂੰ ਜਿੰਨਾਂ ਦੀ ਵੀ ਇੰਟਰਵਿਊ ਕਰਦੇ ਆ ਇਹ ਸਵਾਲ ਪੁੱਛਦਾ ਹੁੰਦਾ ਜਿਹੜੀਆਂ ਕੰਮ ਕਰਦੀਆਂ ਇੱਕ ਕੰਮ ਕੰਮ ਤੋਂ ਕੰਮ ਤੋਂ ਕੰਮ ਤੇ ਆਉਂਦੀਆਂ ਤੇ ਕੰਮ ਤੋਂ ਫੇਰ ਕੰਮ ਤੇ ਜਾਂਦੀਆਂ ਨਾ ਘਰੇ ਵੀ ਕੰਮ ਕਰਕੇ ਉਹਨੇ ਬਸ ਜ਼ਿੰਦਗੀ ਸਰ ਜ਼ਿੰਦਗੀ ਤਿੰਨੇ ਵਾਰ ਇਹੋ ਤੋਂ ਆਈ ਗਏ ਸਰ ਮਤਲਬ ਹੁਣ ਤਾਂ ਗੁੜੀਆਂ ਕਰਕੇ ਸਰ ਕਈ ਵਾਰ ਲੇਟ ਵੀ ਹੋ ਜਾਂਦੇ ਆ ਬਟ ਵੈਸੇ ਤਾਂ 5 ਵਜੇ ਉੱਠੇ ਹਾਂ 5 ਵਜੇ ਹਾਂਜੀ 5 ਵਜੇ ਉੱਠ ਕੇ ਫਿਰ ਘਰ ਦਾ ਸਾਰਾ ਕੰਮ ਕਰਦੇ ਹਾਂ ਹਾਂਜੀ ਹਾਂਜੀ ਕਰਕੇ ਆਉਣੇ ਹਾਂ ਫਿਰ ਇੱਥੇ ਕੰਮ ਕਰਦੇ ਹਾਂ ਹਾਂਜੀ ਤੇ ਇੱਥੇ ਕਿੰਨੇ ਤੋਂ ਕਿੰਨੇ ਡਿਊਟੀ ਆ ਇੱਥੇ ਸਰ ਸਵੇਰ 8 ਵਜੇ ਤੋਂ ਸ਼ਾਮ 4 ਵਜੇ ਤੱਕ ਜੀ 8 ਤੋਂ 4 ਤੱਕ ਤੁਸੀਂ ਡਿਊਟੀ ਕਰਕੇ ਫਿਰ ਤੁਸੀਂ ਫਿਰ 4 ਵਜੇ ਤੋਂ ਫਿਰ ਦੂਜੀ ਡਿਊਟੀ ਤੇ ਜਾਵੜਦੇ ਹਾਂਜੀ ਹਾਂਜੀ ਲੱਗਦਾ ਨਹੀਂ ਹੁੰਦਾ ਵੀ ਕੁੜੀਆਂ ਦੀ ਵੀ ਕੀ ਜ਼ਿੰਦਗੀ ਆ ਵੀ ਮੈਂ ਹਨਾ ਬੰਦਾ ਮੈਂ ਜਦੋਂ ਕੰਮ ਤੋਂ ਹੁਣ ਘਰੇ ਜਾਊਂਗਾ ਮੈਂ ਬੈੱਡ ਤੇ ਪੈ ਜਾਣਾ ਮੈਨੂੰ ਆਹ ਲਿਆ ਦੇ ਮੈਨੂੰ ਉਹ ਲਿਆ ਦੇ ਇਹ ਐ ਨਹੀਂ ਹੁੰਦਾ ਵੀ ਉਹਨੂੰ ਵੀ ਮੈਨੂੰ ਵੀ ਕੋਈ ਲਿਆ ਕੇ ਪਾਣੀ ਖੜਾਵੇ ਕੋਈ ਰੋਟੀ ਫੜਾਵੇ ਹੁੰਦਾ ਤਾਂ ਹੈ ਬਟ ਕੀ ਕਰੀਏ ਹਾਲਾਤ ਹੀ ਕੁਸ਼ਾਦਾ ਦੇ ਆ ਕਹਿ ਵੀ ਨਹੀਂ ਸਕਦੇ ਕਿਸੇ ਨੂੰ ਸਰ ਕੁਝ ਹੂੰ ਹੁਣ ਜਦੋਂ ਆਈ ਗਈ ਦੁਨੀਆ ਤੇ ਸਾਰਾ ਦਿਨ ਖੜਾ ਰਹਿਣਾ ਕਿੰਨਾ ਕੋ ਮੁਸ਼ਕਿਲ ਹੈ ਸਰ ਮੁਸ਼ਕਿਲ ਤਾਂ ਹੈ ਬਟ ਹੁਣ ਜਦੋਂ ਆਹ ਤੇ ਪੈਗੈਂਟ ਯਾਦਤ ਪੈਗੈਂਟ ਪਰ ਉਹ ਤੁਸੀਂ ਆਧਾਰ ਸੁਪਰਮਾਰਕਟ ਚ ਉੱਥੇ ਵੀ ਤਾਂ ਖੜਾ ਹੀ ਰਹਿੰਦੇ ਹੋਗੇ ਹਾਂਜੀ ਸਰ ਉੱਥੇ ਵੀ ਹਾਂਜੀ ਹਾਂਜੀ ਉੱਥੇ ਵੀ ਹੂੰ ਸੇਮ ਨਹੀਂ ਸੀ ਕੁੜੀਆਂ ਦੀ ਜ਼ਿੰਦਗੀ ਨੂੰ ਕਿਵੇਂ ਡਿਫਾਈਨ ਕਰੋਗੇ ਵਿੱਚ ਦੋ ਕੁ ਮਿੰਟਾਂ ਚ ਗੱਲ ਕਰਨੀ ਹੋਵੇ ਕੁੜੀਆਂ ਦੀ ਜ਼ਿੰਦਗੀ ਬਸ ਕੁੜੀਆਂ ਦੀ ਜ਼ਿੰਦਗੀ ਜਦੋਂ ਕੁੜੀ ਆ ਗਈ ਤਾਂ ਜ਼ਿੰਦਗੀ ਕੱਟਣੀ ਪੈਣੀ ਹੈ ਸਰ ਜਿਵੇਂ ਮਰਜੀ ਆ ਕੱਟਣੀ ਤਾਂ ਪੈਣੀ ਹੈ ਜੀ ਕਿਉਂਕਿ ਸਰ ਜਿੱਦਾਂ ਆਪਾਂ ਹੁਣ ਕੁੜੀ ਇੱਕ ਜੀਵ ਹੀ ਨਹੀਂ ਸਕਦੀ ਚੰਗੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਮਰ ਵੀ ਨਹੀਂ ਸਕਦੀ ਜੀ ਕਿਉਂਕਿ ਜੇ ਕੁੜੀ ਜੀ ਵੀ ਤਾਂ ਵੀ ਨਹੀਂ ਉਹਨੂੰ ਲੋਕ ਜੀਣ ਦਿੰਦੇ ਤੇ ਜੇ ਕੁੜੀ ਮਰ ਵੀ ਜਾਵੇ ਤਾਂ ਲੋਕ ਗੱਲਾਂ ਬਣਾਉਣ ਲੱਗ ਜਾਂਦੇ ਆ ਵੀ 100 ਗੱਲਾਂ ਬਣਾਉਣ ਲੱਗ ਜਾਂਦੇ ਆ ਵੀ ਪਤਾ ਨਹੀਂ ਕੀ ਗਲਤੀ ਹੋਣੀ ਆ ਸ਼ਾਇਦ ਤਾਂ ਮਰ ਗਈ ਬਸ ਐਦਾਂ ਵੀ ਹਰ ਪਾਸੋਂ ਕੁੜੀ ਨੂੰ ਸਹੀ ਹੋਣ ਦੇ ਬਾਵਜੂਦ ਵੀ ਗਲਤੀ ਸਿਰ ਗਲਤ ਹਾਂਜੀ ਗਲਤ ਠਹਿਰਾ ਜਾਣਾ ਤੇ ਤੁਹਾਡੇ ਵੀ ਇੱਕ ਬੇਟੀ ਐ ਹਾਂਜੀ ਤੇ ਤੁਸੀਂ ਫਿਰ ਕੀ ਸੋਚਿਆ ਉਹਦੀ ਜ਼ਿੰਦਗੀ ਇਸ ਤਰੀਕੇ ਨਾਲ ਜੀਣ ਦੇਓਗੇ ਕਿ ਨਹੀਂ ਸਰ ਮੈਂ ਤਾਂ ਮੁੰਡਿਆਂ ਵਾਂਗੂ ਰੱਖਦਾ ਜੀ ਹਾਂਜੀ ਇਹ ਗੱਲ ਇਹ ਗੱਲ ਨਾ ਜਿਹਨਾਂ ਨੇ ਕਹੀ ਆ ਨਾ ਵੀ ਮੁੰਡਿਆਂ ਵਾਂਗੂ ਰੱਖੂਗੇ ਸਾਡੇ ਲਈ ਸ਼ਰਮ ਦੀ ਗੱਲ ਐ ਕਿਸਾਂ ਵਾਂ ਇਹ ਇਹਨਾਂ ਨੇ ਕਿਤੇ ਕਾਸ਼ ਐ ਕਹਿੰਦੇ ਵੀ ਮੈਂ ਵੀ ਆਪਣੀ ਵਰਗੀ ਜ਼ਿੰਦਗੀ ਦੀ ਹਾਂ ਨਾ ਤੇ ਇਹਦਾ ਮਤਲਬ ਅਸੀਂ ਭੇਦਭਾਵ ਕਰਦੇ ਆਂ ਕੁੜੀਆਂ ਮੁੰਡਿਆਂ ਚ ਤਾਂ ਇਹ ਗੱਲ ਕਹਿਣੀ ਪੈਂਦੀ ਆ ਮਤਲਬ ਇਹਨਾਂ ਇਹਨਾਂ ਦੇ ਕਹਿਣ ਦਾ ਮਤਲਬ ਇਹ ਵੀ ਆ ਵੀ ਉਹਨੂੰ ਇੰਨੀ ਕੁ ਆਜ਼ਾਦੀ ਦੇਵਾਂਗੀ ਉਹਨੂੰ ਇੰਨੇ ਕੁ ਉਹਦੇ ਸੁਪਨੇ ਪੂਰੇ ਕਰੂੰਗੀ ਵੀ ਉਹ ਉਹਨੂੰ ਕਦੇ ਮਹਿਸੂਸ ਨਾ ਹੋਵੇ ਸਰ ਉਹਨੂੰ ਵੀ ਮੈਂ ਇੱਕ ਕੁੜੀ ਆ ਹਾਂਜੀ ਹਾਂਜੀ ਤੇ ਹੋਰ ਜਿਹੜੇ ਇੱਥੇ ਤੇਲ ਪਾਉਣ ਆਉਂਦੇ ਆ ਜਾਂ ਲੋਕ ਹੋਰ ਵੀ ਕਿਤੇ ਕੁੜੀਆਂ ਦੇ ਕਿਤੇ ਸਾਰੀ ਦੁਨੀਆ ਚ ਜਾਂਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਕੀ ਕਹਿਣਾ ਵੀ ਕੁੜੀਆਂ ਨੂੰ ਵੇਖ ਕੇ ਕੰਮ ਤੇ ਉਹਨਾਂ ਨੂੰ ਰਿਸਪੈਕਟ ਦੇਣਾ ਹਾਂਜੀ ਉਹਨਾਂ ਦੀ ਰਿਸਪੈਕਟ ਕਰਿਆ ਕਰੋ ਉਹਨਾਂ ਦੇ ਨਾਲ ਕੋਈ ਆਦਾ ਦੇ ਬਿਹੇਵ ਨਾ ਕਰਿਆ ਕਰੋ ਵੀ ਉਹਨਾਂ ਨੂੰ ਫੀਲ ਹੋਵੇ ਕਿਉਂਕਿ ਸਰ ਉਹ ਵੀ ਤੁਹਾਡੇ ਲਈ ਕਰਦੀਆਂ ਆ ਹੁਣ ਜਿੱਤਾ ਮੈਂ ਐ ਠੀਕ ਹੈ ਮੈਂ ਵੀ ਇੱਥੇ ਲੋਕ ਆਉਂਦੇ ਆ ਕਈ ਉਹਨਾਂ ਦੇ ਲਈ ਕਰ ਰਹੀ ਆ ਕੰਮ ਚਲੋ ਮੈਂ ਆਪਦੇ ਲਈ ਵੀ ਕਰਦੀ ਆ ਉਹਨਾਂ ਦੇ ਲਈ ਵੀ ਕਰਦੀ ਆ ਹਾਂਜੀ ਹਾਂ ਬਾਕੀ ਇਦਾਂ ਹੀ ਵੀ ਕੁੜੀ ਕੁੜੀਆਂ ਤੇ ਮੁੰਡੇ ਵਿੱਚ ਕੋਈ ਫਰਕ ਨਾ ਸਮਝੋ ਕੁੜੀਆਂ ਵੀ ਸੇਮ ਹੀ ਹੁੰਦੀਆਂ ਨੇ ਜਿਵੇਂ ਮੁੰਡੇ ਹੂੰ ਡਾਕਟਰ ਬਣਨ ਦਾ ਸੁਪਨਾ ਵੇਖਣ ਵਾਲੀ ਕੁੜੀ ਅੱਜ ਪੈਟਰੋਲ ਪੰਪ ਤੇ ਕੰਮ ਕਰਦੀ ਐ ਹਾਲਾਤ ਐ ਪਰ ਹਾਲਾਤਾਂ ਨੂੰ ਬਦਲਿਆ ਵੀ ਜਾ ਸਕਦਾ ਐ ਜੇਕਰ ਅਸੀਂ ਕੁੜੀਆਂ ਤੇ ਮੁੰਡਿਆਂ 'ਚ ਫਰਕ ਕਰਨਾ ਬੰਦ ਕਰ ਦਈਏ ਕੁੜੀਆਂ ਦੇ ਕੰਮ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਈਏ ਕੁੜੀਆਂ ਜਿੱਥੇ ਵੀ ਹੁੰਦੀਆਂ ਉੱਥੇ ਆਪਾਂ ਉਹਨਾਂ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਈਏ ਤਾਂ ਹਾਲਾਤ ਅਸੀਂ ਬਹੁਤ ਸਾਰੇ ਬਦਲ ਸਕਦੇ ਹਾਂ ਪਰ ਸਾਡਾ ਸਮਾਜ ਅਸੀਂ ਪੜ੍ਹ ਲਿਖਤ ਤਾਂ ਬਹੁਤ ਗਏ ਹਾਂ ਪਰ ਸਾਡੀ ਸੋਚ ਹਜੇ ਵੀ ਪਤਾ ਨਹੀਂ ਕਈ ਲੋਕਾਂ ਦੀ ਸੋਚ ਸਰ ਹਜੇ ਵੀ ਉੱਥੇ ਹੀ ਆ ਮਤਲਬ ਵੀ ਜਿੱਦਾਂ ਸਮਝ ਲਓ ਵੀ ਅਨਪੜ ਹੋ ਗਏ ਉਦਾਂ ਹੀ ਸੋਚ ਹੈ ਕਈ ਲੋਕਾਂ ਦੀ ਨਾਂ ਦੇ ਪੜੇ ਲਿਖੇ ਹਾਂਜੀ ਨਾਂ ਦੇ ਪੜੇ ਲਿਖੇ ਨਹੀਂ ਜਿਹੜੇ ਕਈ ਵਾਰੀ ਗਲਤ ਵਿਹਾਰ ਕਰਦੇ ਹੁੰਦੇ ਉਹਨਾਂ 'ਚੋਂ ਪੜੇ ਲਿਖੇ ਵੀ ਆਉਂਦੇ ਆ ਪੜੇ ਲਿਖੇ ਵੀ ਹੁੰਦੇ ਆ ਸਰ ਉਹਨਾਂ ਦੇ ਵਿੱਚੋਂ ਆਪਾਂ ਇਹ ਕਹਦੇ ਵੀ ਅਨਪੜ ਬੰਦਾ ਤਾਂ ਕੋਈ ਚਲੋ ਉਹਨੂੰ ਅਕਲ ਨਹੀਂ ਹਾਂਜੀ ਹਾਂਜੀ ਕਰਦੇ ਪਰ ਪੜੇ ਲਿਖੇ ਵੀ ਆਉਂਦੇ ਆ ਪੜੇ ਲਿਖੇ ਵੀ ਇਦਾਂ ਹੀ ਕਰਦੇ ਉਹਨੂੰ ਤਾਂ ਸਮਾਂ ਇੱਕਦਮ ਹੀ ਗੱਲ ਕਹਿ ਕੇ ਚੁੱਪ ਕਰਾ ਦਿਆ ਕਰੋ ਹਾਂਜੀ ਹਾਂਜੀ ਹੂੰ ਤੁਸੀਂ ਤੁਹਾਡਾ ਟਾਈਮ ਦਿੱਤਾ ਅਨਮੁੱਲਾ ਟਾਈਮ ਦਿੱਤਾ ਅਸੀਂ ਤੁਹਾਡਾ ਕੰਮ ਚੋਂ ਵੀ ਰੋਕਿਆ ਤੁਹਾਨੂੰ ਉਹਦੇ ਲਈ ਤੁਹਾਡਾ ਧੰਨਵਾਦ ਤੇ ਸਮਾਂ ਦੇਣ ਲਈ ਸਾਡੇ ਚੈਨਲ ਦੇ ਨਾਲ ਜੁੜਨ ਲਈ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ